ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. Amarjit Singh ਦੇ ਨਾਲ ਅਸੀਂ ਪਹੁੰਚੇ ਅੰਮ੍ਰਿਤਸਰ ਇਸਲਾਮਾਬਾਦ ਭਗਵੇਂ ਸੈਨਾ ਸੰਗਠਨ ਦੇ ਦਫ਼ਤਰ। ਇੱਥੇ ਰਾਸ਼ਟਰੀ ਪ੍ਰਧਾਨ ਪੰਕਜ ਦੇਵਸਰ ਨੇ ਪੰਜਾਬ ਚੰਡੀਗੜ੍ਹ ਜਰਨਲਿਸਟ ਐਸੋਸੀਏਸ਼ਨ ਛੇਹਰਟੇ ਦੇ ਪ੍ਰਧਾਨ ਜਤਿੰਦਰ ਸਿੰਘ ਰਿੰਕੂ ਦਾ ਫੁੱਲਾਂ ਦੇ ਹਾਰ ਅਤੇ ਸਰੋਪਾ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਭਗਵੇਂ ਸੈਨਾ ਸੰਗਠਨ ਦੇ ਮੈਂਬਰ ਅਤੇ ਅਹੁਦੇਦਾਰ ਵੀ ਹਾਜ਼ਰ ਸਨ।
ਤੇ ਆਪਾਂ ਬਹੁਤ ਹੀ ਸਨਮਾਨਿਤ ਕੀਤਾ ਹੈ ਜਤਿੰਦਰ ਜੀ, ਇਹਨੂੰ ਦੇ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਮੈਂ ਭਗਵਾ ਸੈਨਾ ਸੰਗਠਨ ਦਾ ਰਾਸ਼ਟਰੀ ਪ੍ਰਧਾਨ ਪੰਕਜ ਦਵੇਸਰ, ਮੇਰੇ ਨਾਲ ਮੇਰਾ ਪੰਜਾਬ ਦੇ ਉਪ ਪ੍ਰਧਾਨ ਰਿੱਕੀ ਸ਼ਰਮਾ ਜੀ। ਅੱਜ ਸਾਡੇ ਕੋਲ ਬੜੇ ਮਾਣਯੋਗ ਸਾਡੇ ਮਿੱਤਰ ਨੇ ਜਤਿੰਦਰ ਸਿੰਘ ਜੀ, ਜਿਨ੍ਹਾਂ ਨੂੰ ਪੰਜਾਬ ਚੰਡੀਗੜ੍ਹ ਪੱਤਰਕਾਰ ਐਸੋਸੀਏਸ਼ਨ ਦਾ ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਦਿਹਾਤੀ ਦਾ ਨਿਯੁਕਤ ਕੀਤਾ ਗਿਆ। ਅੱਜ ਇਹਨਾਂ ਨੂੰ ਅਸੀਂ ਬਹੁਤ ਸਾਰੀਆਂ ਵਧਾਈਆਂ ਦਿੰਦੇ ਹੋਏ ਸੰਗਠਨ ਵੱਲੋਂ ਇੱਥੇ ਆਪਣੇ ਆਫਿਸ ਇਸਲਾਮਾਬਾਦ ਸਨਮਾਨਿਤ ਕੀਤਾ ਹੈ ਤੇ ਸਾਡੀ ਇਹਨਾਂ ਨਾਲ ਬੜੀ ਮਿੱਤਰਤਾ ਹੈ ਤੇ ਸਮਾਜ ਦੇ ਬੜੇ ਵਧੀਆ ਪੱਤਰਕਾਰ ਨੇ ਤੇ ਅੱਜ ਐਸੋਸੀਏਸ਼ਨ ਨੇ ਇਹਨਾਂ ਨੂੰ ਇੱਕ ਵਧੀਆ ਪਦ ਦੇ ਨਾਲ ਨਿਵਾਜਿਆ ਹੈ ਤੇ ਇਸ ਗੱਲ ਦੀ ਅਸੀਂ ਵਧਾਈ ਦਿੰਦੇ ਹਾਂ ਜੀ।
ਪ੍ਰਧਾਨ ਜੀ, ਕਿਉਂ ਪਬਲਿਕ ਜਿਹੜੀ ਹੈ ਜੁੜ ਚੁੱਕੀ ਆ ਆਪਣੇ ਨਾਲ, ਜਿਹੜੇ ਪ੍ਰੈਸ ਦੇ ਮੀਡੀਆ ਨਾਲ, ਇਹਨਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਕਈ ਮੁੱਦੇ ਆ, ਉਹਨਾਂ ਮੁੱਦਿਆਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਸਮਾਜ ਦੇ ਵੱਖ ਵੱਖ ਇਸ ਵੇਲੇ ਮੁੱਦੇ ਨੇ। ਜਿਹੜੀ ਪੱਤਰਕਾਰਤਾ ਵਾ, ਜਿਹੜੀ ਸਮਾਜ ਦਾ ਚੌਥਾ ਸਤੰਭ ਗਿਣਿਆ ਜਾਂਦਾ। ਪੱਤਰਕਾਰਤਾ ਜਿੰਨੀ ਸਾਫ਼ ਸੁਥਰੀ ਹੋਵੇ, ਉਹ ਜਿਹੜੀ ਹਰ ਇੱਕ ਨੂੰ ਇਨਸਾਫ ਦਵਾ ਸਕਦੀ ਹੈ, ਕਿਉਂਕਿ ਜਿਹੜੇ ਪੱਤਰਕਾਰ ਹੁੰਦੇ ਆ ਉਹ ਸਮਾਜ ਨੂੰ ਇੱਕ ਸੇਧ ਦੇ ਸਕਦੇ ਨੇ ਤੇ ਜਿਹੜੇ ਸਮਾਜ ਦੇ ਵੱਖ-ਵੱਖ ਮੁੱਦੇ ਨੇ ਉਹ ਅਖੀਰ ਲੋਕ ਪੱਤਰਕਾਰ ਕੋਲ ਜਾਂਦੇ, ਚਾਹੇ ਉਹ ਕੋਈ ਪ੍ਰਧਾਨ ਆ, ਚਾਹੇ ਉਹ ਕੋਈ ਪੁਲਿਸ ਅਫਸਰ ਆ, ਕੋਈ ਚੀਜ਼ ਨੂੰ ਫੜਦਾ ਹੈ ਜਾਂ ਕਾਨੂੰਨ ਅਨੁਸਾਰ ਕਾਰਵਾਈ ਕਰਦਾ ਹੈ, ਉਸ ਤੋਂ ਬਾਅਦ ਉਹ ਪੱਤਰਕਾਰ ਦੇ ਥਰੂ ਹੀ ਆਪਣੀ ਗੱਲ ਰੱਖਦਾ ਹੈ। ਇਹ ਬੜੀ ਸਾਫ਼ ਸੁਥਰੀ ਗੱਲ ਹੈ। ਸਾਡੇ ਜਤਿੰਦਰ ਜੀ ਜਿਹੜੇ ਅੱਜ ਜ਼ਿਲ੍ਹਾ ਪ੍ਰਧਾਨ ਜਿਹੜੇ ਇਹਨਾਂ ਨੂੰ ਐਸੋਸੀਏਸ਼ਨ ਦਾ ਲਗਾਇਆ ਗਿਆ ਹੈ, ਅਸੀਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਭਗਵਾ ਸੈਨਾ ਇਹਨਾਂ ਨਾਲ ਚੱਲੇਗੀ ਤੇ ਅੱਗੇ ਤੋਂ ਅਸੀਂ ਜੋ ਵੀ ਸਮਾਜ ਦੀਆਂ ਸੇਧਾਂ ਵਾਲੇ ਕੰਮ ਨੇ ਇਕੱਠੇ ਕਰਾਂਗੇ।
ਲੋ ਜੀ, ਜਿਹੜੇ ਬਹੁਤ ਸਾਡੇ ਜਿਹੜਾ ਬਹੁਤ ਹੀ ਵਧੀਆ ਸ਼ੁਭ ਦਿਹਾੜਾ ਜਦੋਂ ਸਾਡੇ ਜਰਨਲਿਸਟ ਐਸੋਸੀਏਸ਼ਨ ਪੰਜਾਬ ਚੰਡੀਗੜ੍ਹ ਦੇ ਜੋ ਪ੍ਰੈਜ਼ੀਡੈਂਟ ਨੂੰ ਸਨਮਾਨਿਤ ਕੀਤਾ, ਇਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੈ ਜੀ, ਜਿੱਦਾਂ ਪੰਕਜ ਦਵੇਸਰ ਜੀ ਨੇ ਕਿਹਾ, ਮੇਰੇ ਵੱਡੇ ਭਰਾ ਨੇ, ਤੇ ਜਤਿੰਦਰ ਜੀ ਅੱਜ ਪੰਜਾਬ ਐਸੋਸੀਏਸ਼ਨ ਦੇ ਪ੍ਰਧਾਨ ਬਣੇ ਆ ਤੇ ਬਹੁਤ ਵਧਾਈਆਂ ਉਹਨਾਂ ਨੂੰ ਮੇਰੇ ਵੱਲੋਂ।
ਲੋ ਜੀ, ਬਹੁਤ ਹੀ ਤੇ ਅੱਜ ਦੇ ਸ਼ੁਭ ਦਿਹਾੜੇ ਤੇ ਕੀ ਇਹਨਾਂ ਦਾ ਧੰਨਵਾਦ ਕਰ ਰਹੇ ਆਪਣੇ ਰਾਸ਼ਟਰੀ ਪ੍ਰਧਾਨ ਜੀ ਦਾ, ਪੰਜਾਬ ਪ੍ਰਧਾਨ ਜੀ ਦਾ?
ਮੇਰੇ ਵੱਲੋਂ ਸਾਰੇ ਵੇਖ ਰਹੇ ਦਰਸ਼ਕਾਂ ਨੂੰ ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਰਿਣੀ ਮਤਲਬ ਰਹੂੰਗਾ ਹਮੇਸ਼ਾ ਲਈ, ਬਹੁਤ ਧੰਨਵਾਦੀ ਆ ਮੇਰੇ ਵੀਰ ਰਾਸ਼ਟਰੀ ਭਗਵਾ ਸੈਨਾ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਪੰਕਜ ਦਵੇਸਰ ਜੀ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਤੇ ਬਾਕੀ ਜਿਹੜੀ ਗੱਲ ਜੇ ਮੈਂ ਇਹਨਾਂ ਬਾਰੇ ਕਹਿਣਾ ਚਾਹਾਂ ਤੇ ਤਾਰੀਫ ਕਰਨੀ ਚਾਹਾਂ ਤਾਂ ਸ਼ਾਇਦ ਬੜੀ ਵੱਡੀ ਲਿਸਟ ਬਣ ਚੁੱਕੀ।
ਕਿਉਂਕਿ ਮੈਂ ਇਹਨਾਂ ਨੂੰ ਅੱਜ ਤੋਂ ਨਹੀਂ ਜਾਣਦਾ, ਮੈਂ ਬੜੇ ਚਿਰ ਤੋਂ ਜਾਣਦਾ। ਇਹ ਇੱਕ ਬੜੇ ਜਿੱਥੇ ਇੱਕ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਆ, ਉੱਥੇ ਸੋਸ਼ਲ ਵਰਕਰ ਬਹੁਤ ਵੱਡੇ ਆ। ਅੱਜ ਤੱਕ ਇਹਨਾਂ ਨੇ ਗਰੀਬਾਂ ਦੀ ਜਿੱਥੇ ਕਿਤੇ ਲੋੜ ਪੈਂਦੀ ਆ, ਇਹਨਾਂ ਨੇ ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ ਸੇਵਾ ਕਰਦਾ ਮੈਂ ਖੁਦ ਵੇਖਿਆ। ਤੇ ਇਹ ਕਰਕੇ ਮੈਂ ਮਤਲਬ ਇਹਨਾਂ ਦਾ ਇੱਕ ਨਿੱਜੀ ਤੌਰ 'ਤੇ ਵੀ ਬਹੁਤ ਤਗੜਾ ਫੈਨ ਜਿਹੜਾ ਮੈਨੂੰ ਲੱਗਦਾ ਵੀ ਮੈਂ ਇਹਨਾਂ ਦਾ ਇੱਕ ਭਰਾ ਤਾਂ ਹੈ ਹੀ ਇਹਨਾਂ ਦਾ, ਤੇ ਪਰ ਇਹਨਾਂ ਦਾ ਮੈਂ ਫੈਨ ਵੀ ਬੜਾ ਵੱਡਾ ਵਾ ਵੀ ਇਹ ਇੰਨਾ ਮਤਲਬ ਇੱਕ ਇੰਨਾ ਵੱਡਾ ਚਲਾਉਂਦਾ ਆ ਸੰਗਠਨ, ਤੇ ਫਿਰ ਵੀ ਲੋਕਾਂ ਦਾ ਜਿਹੜਾ ਕੀ ਹੁੰਦਾ ਖਾਲੀ ਨਹੀਂ ਇਹਨਾਂ ਦੇ ਕੋਲ ਜਾਂਦਾ, ਤੇ ਉਹਨਾਂ ਨੂੰ ਇਨਸਾਫ ਦੇ ਕੇ ਤੋਰਦੇ ਆ। ਇਹ ਮੇਰੇ ਅੱਖਾਂ ਵੇਖਣ ਦੀ ਗੱਲ ਆ। ਬਾਕੀ ਮੇਰੇ ਲਈ ਸਭ ਤੋਂ ਵੱਡੀ ਉਪਲਬਧੀ, ਜਿਹੜੀ ਸਭ ਤੋਂ ਵੱਡੀ ਉਪਲਬਧੀ ਹੈ ਜਿਹੜੀ, ਉਹ ਮੇਰੇ ਲਈ ਅੱਜ ਜਿਹੜਾ ਮੈਨੂੰ ਇਹਨਾਂ ਵੀਰ ਨੇ ਅੱਜ ਸੱਦ ਕੇ ਮਤਲਬ ਮੈਨੂੰ ਇੱਥੇ ਜਿਹੜਾ ਸਨਮਾਨਿਤ ਕੀਤਾ, ਤੇ ਮੈਂ ਇਹਨਾਂ ਦਾ ਹਮੇਸ਼ਾ ਹੀ ਸ਼ੁਕਰਗੁਜ਼ਾਰ ਰਹੂੰਗਾ। ਤੇ ਜਿੱਥੇ as a press, as a ਪੱਤਰਕਾਰ ਜਿੱਥੇ ਮੈਨੂੰ ਇਹਨਾਂ ਦੀ ਜ਼ਰੂਰਤ ਇਹਨਾਂ ਨੂੰ ਮੇਰੇ ਵੱਲੋਂ ਮਹਿਸੂਸ ਹੋਈ, ਮੈਂ ਵਾਅਦਾ ਕਰਦਾ ਮੈਂ ਚਟਾਨ ਵਾਂਗ ਖੜ੍ਹਾ।
ਇੱਕ ਪ੍ਰਧਾਨ ਜੀ, ਜਿਹੜੀ ਪਬਲਿਕ ਵਾਸਤੇ ਆ, ਕਿਹੜੇ ਕਿਹੜੇ ਮਿਸ਼ਨ ਲੈ ਕੇ ਚੱਲੇ ਜਿਹੜੇ ਕਾਮਯਾਬ ਆਪਾਂ ਇਹਨਾਂ ਨੂੰ ਕਰਨਾ? ਪਬਲਿਕ ਦੇ ਨਾਲ ਇੱਕ ਬਹੁਤ ਆਪਣਾ ਪਿਆਰ ਹੁੰਦਾ, ਕਿਉਂਕਿ ਪ੍ਰੈਸ ਦਾ ਤੇ ਔਰ ਪਬਲਿਕ ਦਾ ਇੱਕ ਬਹੁਤ ਹੀ ਪਿਆਰ ਹੁੰਦਾ, ਜਿਸ ਤਰ੍ਹਾਂ ਘਰੇਲੂ, ਇਹਦੇ ਬਾਰੇ ਕੀ ਕਹਿਣਾ?
ਵੇਖੋ ਜੀ, ਪੱਤਰਕਾਰ ਭਾਈਚਾਰੇ ਨਾਲ ਤੇ ਚਲੋ ਸਾਡਾ ਸੰਬੰਧ ਹੈ ਹੀ ਆ, ਬਾਕੀ ਪੱਤਰਕਾਰਤਾ ਨੂੰ ਥੋੜ੍ਹਾ ਜਿਹਾ ਜੇ ਅਸੀਂ ਛੱਡ ਕੇ ਵੀ ਸਮਾਜ ਦੇ ਕੰਮਾਂ ਵੱਲ ਵੀ ਧਿਆਨ ਦੇਵਾਂਗੇ ਨਾ, ਉਹ ਬਹੁਤ ਵਧੀਆ। ਸਾਡਾ ਮੇਨ ਜਿਹੜਾ ਏਜੰਡਾ ਵਾ ਅੱਜ ਮੇਰਾ ਤੇ ਸਰ ਪੰਕਜ ਜੀ ਦਾ, ਮੇਰੇ ਵੀਰ ਦਾ, ਇਹੀ ਆ ਵੀ ਅਸੀਂ ਰਲ ਕੇ ਮਿਲ ਕੇ ਸਮਾਜ ਦੀ ਸੇਵਾ ਕਰਨੀ। ਅਸੀਂ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ, ਆਪਣੇ ਹਿੰਦੁਸਤਾਨ ਨੂੰ ਅਸੀਂ ਉਪਲਬਧੀ 'ਤੇ ਲੈ ਕੇ ਜਾਣਾ। ਸਾਡਾ ਜੇ ਏਜੰਡਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਕੰਮ ਕਰਾਂਗੇ ਰਲ ਕੇ ਵੀ ਲੋਕਾਂ ਵਾਸਤੇ ਉਹ ਇੱਕ ਚਾਨਣ ਮੁਨਾਰਾ ਹੋਣਗੇ। ਇਹ ਕਰਕੇ ਹੀ ਮੈਂ ਧੰਨਵਾਦੀ ਹਾਂ ਜੀ ਫਿਰ ਦੁਬਾਰਾ ਵੀਰ ਦਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਸ ਤੁਸੀਂ ਵੇਖਿਓ, ਅਸੀਂ ਬਹੁਤ ਸੋਹਣੇ ਕਦਮ ਚੁੱਕਣ ਵਾਲੇ ਹਾਂ ਵੀ ਜਿਹੜੇ ਸਭ ਲੋਕਾਂ ਦੀ ਭਲਾਈ ਵਾਸਤੇ ਹੋਣਗੇ ਜੀ।
ਕਈ।